ਜੰਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਦੇ ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ, ਉਸ ਤੋਂ ਬਾਅਦ ਲਗਾਤਾਰ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੇ ਖਟਾਸ ਦੇ ਸਬੰਧ ਨੇ ਲਗਾਤਾਰ ਵਧਦੇ ਜਾ ਰਹੇ ਨੇ। ਇੱਥੋਂ ਤੱਕ ਜਿਹੜਾ ਬੀਤੇ ਦਿਨ ਜਦੋਂ ਭਾਰਤ ਦੇ ਵੱਲੋਂ ਐਲਾਨ ਕੀਤਾ ਜਾਂਦਾ ਕਿ 48 ਘੰਟੇ ਦੇ ਵਿੱਚ ਪਾਕਿਸਤਾਨੀ ਨਾਗਰਿਕ ਜਾਂ ਫਿਰ ਪਾਕਿਸਤਾਨੀ ਡਿਪਲੋਮੈਟ ਇੰਡੀਆ ਛੱਡ ਦੇਣ, ਤੇ ਉਸ ਤੋਂ ਬਾਅਦ ਫਿਰ ਪਾਕਿਸਤਾਨ ਨੇ ਵੱਡੇ ਐਲਾਨ ਕੀਤੇ ਤੇ ਅੱਜ ਇੱਕ ਸ਼ਰਮਨਾਕ ਬਿਆਨ ਆ ਜਿਹੜਾ ਪਾਕਿਸਤਾਨ ਦੇ ਡਿਪਟੀ ਪ੍ਰਧਾਨ ਮੰਤਰੀ ਤੇ ਜਿਹੜਾ ਵਿਦੇਸ਼ ਮੰਤਰੀ ਦੇ ਵੱਲੋਂ ਦਿੱਤਾ ਗਿਆ। ਇਹ ਗੱਲ ਆਖੀ ਗਈ ਆ ਕਿ ਇਹਨਾਂ ਅੱਤਵਾਦੀਆਂ ਨੂੰ ਜਿਹੜਾ ਫਰੀਡਮ ਫਾਈਟਰ ਜਿਹੜਾ ਇਹਨਾਂ ਨੂੰ ਕਿਹਾ ਗਿਆ, ਫਰੀਡਮ ਫਾਈਟਰ ਜਿਹੜਾ ਕਿਹਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਨ੍ਹਾਂ ਅੱਤਵਾਦੀਆਂ ਨੇ ਸੈਲਾਨੀ ਜਦੋਂ ਘੁੰਮਣ ਜਾਂਦੇ ਨੇ ਤਾਂ ਉਹਨਾਂ ਦੇ ਉੱਪਰ, ਨਿਹੱਥੇ ਲੋਕਾਂ ਦੇ ਉੱਪਰ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਤਾਂ ਉਹਨਾਂ ਨੂੰ ਆਜ਼ਾਦੀ ਘੁਲਾਟੀਏ, ਫਰੀਡਮ ਫਾਈਟਰ ਜਿਹੜਾ ਪਾਕਿਸਤਾਨ ਦੇ ਜਿਹੜੇ ਲੀਡਰ ਨੇ ਉਹ ਸੰਬੋਧਨ ਕਰਦੇ ਨੇ। ਉਹ ਲੀਡਰ ਜਿਹੜਾ ਨੂੰ ਕੋਈ ਅਹੁਦਾ ਮਿਲਿਆ ਹੋਇਆ, ਪਾਕਿਸਤਾਨ ਦੇ ਜਿਹੜੇ ਡਿਪਟੀ ਪ੍ਰਧਾਨ ਮੰਤਰੀ ਨੇ, ਵਿਦੇਸ਼ ਮੰਤਰੀ, ਉਹ ਇਸ ਗੱਲ ਦੇ ਨਾਲ ਸੰਬੋਧਨ ਕਰਦੇ ਨੇ ਕਿ ਫਰੀਡਮ ਫਾਈਟਰ ਨੇ, ਆਜ਼ਾਦੀ ਘੁਲਾਟੀਏ ਨੇ। ਉਹ ਲੋਕ ਜਿਨ੍ਹਾਂ ਨੇ ਨਾਂ ਪੁੱਛ-ਪੁੱਛ ਕੇ, ਚੁਣ-ਚੁਣ ਕੇ ਭਾਰਤ ਦੇ ਲੋਕਾਂ ਨੂੰ ਸ਼ਹੀਦ ਕੀਤਾ। ਪੁੱਛਿਆ ਗਿਆ ਕਿ ਜਿਹੜੇ ਹਿੰਦੂ ਅਤੇ ਮੁਸਲਿਮ ਨੇ ਪਹਿਲਾਂ ਅਲੱਗ-ਅਲੱਗ ਹੋ ਜਾਓ, ਤੇ ਉਸ ਤੋਂ ਬਾਅਦ ਜਿਹੜਾ ਹਿੰਦੂ ਲੋਕਾਂ ਨੂੰ ਧੜਾ ਧੜ ਸ਼ਹੀਦ ਕਰ ਦਿੱਤਾ ਗਿਆ, ਗੋਲੀਆਂ ਚਲਾ ਦਿੱਤੀਆਂ ਗਈਆਂ। ਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਜਿਹੜਾ ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦ ਹੋ ਰਿਹਾ ਕਿ ਧਰਮ ਨੂੰ ਲੈ ਕੇ ਸਿੱਧੇ ਤੌਰ ਤੇ ਟਾਰਗੇਟ ਕਿਲਿੰਗ ਕੀਤੀ ਗਈ, ਟਾਰਗੇਟ ਕਰਕੇ ਬੰਦੇ ਮਾਰੇ ਗਏ। ਤੇ ਉਸ ਤੋਂ ਬਾਅਦ ਹੁਣ ਜਦੋਂ ਭਾਰਤ ਦੇ ਵੱਲੋਂ ਐਕਸ਼ਨ ਕੀਤਾ ਜਾਂਦਾ, ਜਿਹੜਾ ਅਟਾਰੀ ਵਾਹਗਾ ਬਾਰਡਰ ਬੰਦ ਕੀਤਾ ਜਾਂਦਾ, ਤੇ ਉਸ ਤੋਂ ਬਾਅਦ ਜਿਹੜੀ ਸਿੰਧੂ ਜਲ ਸਮਝੌਤਾ ਹੈ ਉਹ ਰੱਦ ਕੀਤਾ ਜਾਂਦਾ, ਤੇ ਉਸ ਤੋਂ ਬਾਅਦ ਫਿਰ ਪਾਕਿਸਤਾਨ ਦੇ ਵੱਲੋਂ ਵੀ ਵਿਰੋਧ ਦੇ ਵਿੱਚ ਸ਼ਿਮਲਾ ਐਗਰੀਮੈਂਟ ਤੇ ਦੁਵੱਲੀ ਗੱਲਬਾਤ ਆ ਉਹ ਰੱਦ ਕਰ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਸਿੰਧ ਜਲ ਸਮਝੌਤੇ ਦਾ ਵਿਰੋਧ ਕੀਤਾ ਜਾਂਦਾ। ਇੱਥੋਂ ਤੱਕ ਕਿ ਇਹ ਵੀ ਗੱਲ ਆਖੀ ਜਾਂਦੀ ਹੈ ਕਿ ਭਾਰਤ ਦੇ ਨਾਲ ਵਪਾਰ ਦੇ ਸਾਰੇ ਰੂਟ ਬੰਦ ਕਰ ਦਿੱਤੇ ਜਾਣਗੇ। ਪਰ ਚਲੋ, ਜਿੱਥੋਂ ਕਿ ਆਪਸ ਦੇ ਵਿੱਚ ਇੱਕ ਦੂਜੇ ਦੇਸ਼ ਨੂੰ ਲੈ ਕੇ ਫੈਸਲੇ ਕੀਤੇ ਗਏ, ਪਰ ਇੱਕ ਸ਼ਰਮਨਾਕ ਬਿਆਨ ਦਿੱਤਾ ਗਿਆ ਪਾਕਿਸਤਾਨ ਦੇ ਜਿਹੜੇ ਡਿਪਟੀ ਪ੍ਰਧਾਨ ਮੰਤਰੀ ਨੇ, ਵਿਦੇਸ਼ ਮੰਤਰੀ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜਿਨ੍ਹਾਂ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਫਰੀਡਮ ਫਾਈਟਰ ਨੇ, ਆਜ਼ਾਦੀ ਘੁਲਾਟੀਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਲੋਕ ਜਿਨ੍ਹਾਂ ਨੇ ਚੁਣ-ਚੁਣ ਕੇ ਸੈਲਾਨੀਆਂ ਨੂੰ ਮਾਰਿਆ, ਇਸ ਗੱਲ ਨੂੰ ਲੈ ਕੇ ਮਾਰਿਆ ਕਿ ਉਹ ਹਿੰਦੂ ਧਰਮ ਦੇ ਨਾਲ ਜਾਂ ਕਿਸੇ ਵੀ ਧਰਮ ਦੇ ਨਾਲ ਫਿਰਕੂਵਾਦ ਨੂੰ ਲੈ ਕੇ ਜਿਨ੍ਹਾਂ ਨੇ ਲੋਕਾਂ ਨੂੰ ਟਾਰਗੇਟ ਕਰਕੇ ਮਾਰਿਆ। ਤੇ ਜਿੱਥੇ ਤੱਕ ਇੱਕ ਮੁਸਲਿਮ ਧਰਮ ਦਾ ਜਿਹੜਾ ਵਿਅਕਤੀ ਸੀ, ਜਦੋਂ ਉਹਨਾਂ ਨੂੰ ਬਚਾ ਰਿਹਾ ਹੁੰਦਾ, ਜਿਸ ਦਾ ਨਾਮ ਆਦਿਲ ਹੁਸੈਨ ਹੈ, ਉਸ ਨੂੰ ਵੀ ਜਿਹੜਾ ਗੋਲੀਆਂ ਦੇ ਨਾਲ ਮਾਰ ਦਿੱਤਾ ਜਾਂਦਾ। ਇੱਕ ਭਾਰਤ ਦੇ ਵਿੱਚ ਜਿਹੜਾ ਨੇਵੀ ਦਾ ਜਵਾਨ ਹੈ, ਜਿਹੜਾ ਲੈਫਟੀਨੈਂਟ ਆ, ਉਸ ਨੂੰ ਮਾਰ ਦਿੱਤਾ ਜਾਂਦਾ। ਅਜਿਹੇ ਲੋਕਾਂ ਨੂੰ ਮਾਰ ਕੇ ਇੱਥੋਂ ਤੱਕ ਕਿ ਜਿਹੜਾ ਜੋ ਘੁੰਮਣ ਗਏ ਹੁੰਦੇ ਨੇ, ਕਈ ਬਾਹਰਲੇ ਦੇਸ਼ਾਂ ਤੋਂ ਵੀ ਆਏ ਹੁੰਦੇ ਨੇ, ਸਿੱਧੇ ਤੌਰ ਤੇ ਟਾਰਗੇਟ ਕਿਲਿੰਗ ਕੀਤੀ ਜਾਂਦੀ ਹੈ। ਤੇ ਜਦੋਂ ਅਜਿਹੇ ਲੋਕਾਂ ਨੂੰ ਮਾਰਨ ਵਾਲਿਆਂ ਨੂੰ ਜਿਹੜਾ ਫਰੀਡਮ ਫਾਈਟਰ, ਆਜ਼ਾਦੀ ਘੁਲਾਟੀਏ ਕਿਹਾ ਜਾਵੇਗਾ ਤਾਂ ਮਾਹੌਲ ਕਿਸ ਤਰੀਕੇ ਜਾਵੇਗਾ? ਬਹੁਤ ਵੱਡੇ ਸਵਾਲ ਖੜੇ ਹੋਣਗੇ ਕਿ ਫਿਰ ਇਧਰਲੇ ਪਾਸਿਓਂ ਵੀ ਕੋਈ ਅਜਿਹਾ ਜਿਹੜਾ ਖਟਾਸ ਭਰਿਆ ਬਿਆਨ ਦਿੱਤਾ ਜਾਵੇਗਾ। ਫਿਰ ਜਿਹੜਾ ਜੋ ਆਪਸ ਦੇ ਵਿੱਚ ਜਿੱਥੇ ਪਿਆਰ ਵਧਣਾ ਸੀ, ਮੁਹੱਬਤ ਵਧਣੀ ਸੀ, ਤੇ ਤਣਾਅ ਲਗਾਤਾਰ ਵਧੇਗਾ। ਪਰ ਹੁਣ ਤੱਕ ਦੇ ਜਿਹੜੇ ਬਿਆਨ ਨੇ ਸਭ ਤੋਂ ਸ਼ਰਮਨਾਕ ਬਿਆਨ ਆ ਜਿਹੜਾ ਹੁਣ ਦਿੱਤਾ ਗਿਆ। ਪਾਕਿਸਤਾਨ ਦੇ ਡਿਪਟੀ ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰੀ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿਨ੍ਹਾਂ ਦੁਆਰਾ ਇਹ ਹਮਲਾ ਕੀਤਾ ਗਿਆ, ਜਿੱਥੇ ਭਾਰਤ ਦੇ ਲੋਕ, ਭਾਰਤ ਦੇ ਅਫੀਸ਼ੀਅਲ ਲੀਡਰ ਜੋ ਵੱਖ-ਵੱਖ ਅਹੁਦਿਆਂ ਤੇ ਲੋਕ ਨੇ, ਉਹਨਾਂ ਨੂੰ ਅੱਤਵਾਦੀ ਕਹਿੰਦੇ ਨੇ। ਭਾਰਤ ਦੀ ਆਰਮੀ ਦੁਆਰਾ ਹੁਣ ਚੁਣ ਚੁਣ ਕੇ ਜਿਹੜਾ ਉਹ ਉੱਥੇ ਦੇ ਜਿਹੜਾ ਜੋ ਜੰਮੂ ਕਸ਼ਮੀਰ ਦੇ ਘਾਟੀਆਂ ਦੇ ਵਿੱਚ, ਜੰਗਲਾਂ ਦੇ ਵਿੱਚ ਅੱਤਵਾਦੀਆਂ ਨੂੰ ਢੇਰ ਕੀਤਾ ਜਾ ਰਿਹਾ ਤੇ ਜਿਹੜਾ ਬਾਂਦੀਪੋਰਾ ਦੇ ਵਿੱਚ ਵੀ ਅੱਜ ਐਨਕਾਊਂਟਰ ਕੀਤੇ ਗਏ ਨੇ। ਤੇ ਉਧਰਲੇ ਪਾਸੇ ਇਹਨਾਂ ਲੋਕਾਂ ਨੂੰ ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੇ ਡਿਪਟੀ ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰੀ ਜਿਹੜਾ ਆਜ਼ਾਦੀ ਘੁਲਾਟੀਏ ਫਰੀਡਮ ਫਾਈਟਰ ਦੇ ਨਾਲ ਸੰਬੋਧਨ ਕਰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਬਣੇਗਾ, ਕਿਸ ਤਰੀਕੇ ਜਿਹੜੀ ਖਟਾਸ ਆਪਸ ਦੇ ਵਿੱਚ ਧਰਮ ਨੂੰ ਲੈ ਕੇ, ਫਿਰਕੂਵਾਦ ਨੂੰ ਲੈ ਕੇ ਵਧੇਗੀ।